60 ਵਾਲਾ ਜੀ?
ਇਹ 60 ਵਾਲਾ ਸੋਨਾਲੀਕਾ 4 ਮਾਡਲ ਜੀ।
ਹਾਂਜੀ।
ਪੰਜਾਬ ਨੰਬਰ ਆ ਬਾਈ।
ਠੀਕ ਆ ਜੀ।
ਚਾਰੇ ਟਾਇਰ ਆਪਾਂ ਆਪ ਨੇ ਪਾਏ ਨਵੇਂ। ਨਾਲ ਦੇ ਟਾਇਰ ਟਰੈਕਟਰ ਦੇ, ਹਾਂ, ਨਾਲ ਦੇ ਟਾਇਰ ਟਰੈਕਟਰ ਦੇ ਖਤਮ ਸੀਗੇ ਜਮਾਂ, ਆਪਾਂ ਆਪ ਨੇ ਬਦਲੇ।
ਮਰਗਾੜ ਮਰੂਟ
ਮਰਗਾੜ ਬਾਈ ਕਿਵੇਂ ਹੈਗੇ ਆ ਯਾਰ, ਓਰੀਜਨਲ ਮਰਗਾੜ।
ਓਰੀਜਨਲ ਆ।
ਖਰਿਆ ਬਗਾ ਉਹ ਇੱਕਰੀ ਹੈਗੇ ਸਾਰੇ ਸਟਿੱਕਰ ਨਾਲ ਦੇ, ਕੋਈ ਛੇੜਖਾਨੀ ਨਹੀਂ ਕਰੀ।
ਛੇੜਛਾੜ ਨਹੀਂ
ਸਟਿੱਕਰ ਸ਼ੁੱਕਰ ਕਿਵੇਂ ਹੈਗੇ ਨਾਲ ਦੇ ਆ।
ਡਿਮਾਂਡ ਜੀ?
2,75,000 ਰੁਪਏ ਜੀ।
275।
ਹਾਂਜੀ।
ਇਹ ਕਿੰਨੇ ਕੁ ਦਾ ਹੋ ਜੂ ਜੀ?
ਇਹ ਦੇ ਦਾਂਗੇ 2.5 ਲੱਖ ਰੁਪਏ ਦਾ ਰੇਟ।
5210, ਪੰਜਾਬ ਨੰਬਰ, PB 3 ਬਠਿੰਡੇ ਦਾ ਨੰਬਰ ਹੈ।
22
ਮਾਡਲ ਆ ਗਿਆ ਜੀ?
22 ਜੀ।
22, 23 ਦੀ ਕਾਪੀ ਜੀ?
23 ਦੀ ਕਾਪੀ ਜੀ।
ਠੀਕ ਆ ਜੀ। ਟਾਇਰ ਟੂਰ ਬਾਈ?
ਟਾਇਰ ਮੂਹਰਲੇ ਨਵੇਂ ਲੱਗੇ ਹੋਏ ਆ, ਨਾਲ ਦੇ ਟਾਇਰ ਮਗਰਲੇ ਜੀ।
4 ਸਪੀਡ ਆ, ਗੇਅਰ?
ਹਾਂ, 4 ਸਪੀਡ ਜੀ।
4।
ਪਹਿਲੇ ਨਾਂ ਜੀ।
ਹਾਂਜੀ।
ਟਰੈਕਟਰ ਦੀ ਗਾਰੰਟੀ ਪਈ ਆ 2 ਸਾਲ ਦੀ, ਉਹ ਦਵਾਵਾਂਗੇ, ਫੁੱਲ ਬੀਮਾ ਟਰੈਕਟਰ ਦਾ ਜੀ।
ਠੀਕ ਆ ਜੀ।
ਹਾਂ, ਦੋ।
ਜੀ ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਪਹੁੰਚੇ ਹਾਂ ਜੀ Talwandi Sabo ਟਰੈਕਟਰਾਂ ਦੀ ਮੰਡੀ ਤੇ। ਦੇਖ ਸਕਦੇ ਹੋ ਟਰੈਕਟਰ ਪੂਰੇ ਫੁੱਲ ਆਏ ਆ ਮੰਡੀ 'ਚ। ਤੇ ਆਪਾਂ ਬਾਈ ਸੋਨੀ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਜੀ?
ਠੀਕ ਠਾਕ, ਵਧੀਆ ਬਾਈ।
ਕਿੰਨੇ ਕੁ ਟਰੈਕਟਰ ਦਿਖਾਵਾਂਗੇ ਅੱਜ ਦੀ ਵੀਡੀਓ?
ਟਰੈਕਟਰ ਤਿੰਨ ਚਾਰ ਆ ਜੀ ਆਪਣੇ ਕੋਲ ਜੀ।
ਠੀਕ ਆ ਜੀ।
ਹਾਂ।
ਤੇ ਸਭ ਤੋਂ ਪਹਿਲਾਂ ਮੋਬਾਈਲ ਨੰਬਰ ਦੱਸ ਦਿਓ ਜੀ ਆਪਣਾ।
8542 ਜੀ।
ਹਾਂਜੀ।
25794 ਜੀ।
ਠੀਕ ਆ ਜੀ।
ਹਾਂ।
ਵੀਡੀਓ ਸਟਾਰਟ ਕਰਦੇ ਹਾਂ ਜੀ ਸਵਰਾਜ ਤੋਂ ਜੀ।
ਹਾਂਜੀ।
ਸਵਰਾਜ 744।
16 ਮਾਡਲ ਆ ਜੀ।
FE 16 model ਆ।
ਹਾਂਜੀ।
ਠੀਕ ਆ ਜੀ। ਤੇ ਕੰਡੀਸ਼ਨ ਦਾ ਟਰੈਕਟਰ ਜੀ, ਟਾਇਰ ਵਗੈਰਾ ਬਈ?
ਮੂਹਰਲੇ ਟਾਇਰ ਨਵੇਂ ਆ ਬਾਈ, ਮਗਰਲੇ ਟਾਇਰ ਨਾਲ ਦੇ ਆ ਟਰੈਕਟਰ ਦੇ 60 ਕੁ ਪੈਸੇ।
ਬੈਕ ਵਾਲੇ ਨਾਲ ਦੇ ਟਾਇਰ ਆ, ਫਰੰਟ ਵਾਲੇ ਟਾਇਰ ਨਵੇਂ ਆ, ਮਾਰਕਾ ਖੜਾ ਗਾ।
ਦੁਬਾਰੇ ਲੱਗੇ ਪਏ ਹਾਂ, ਮਾਰਕਾ ਉਵੇਂ ਜੇਕਰ ਖੜਾ ਟਾਇਰਾਂ ਦੇ ਜੀ।
ਠੀਕ ਆ ਜੀ। Power steering, double distributor?
Double distributor ਜੀ, ਰਿਵਰਸ PTO ਜੀ।
ਰਿਵਰਸ PTO ਵਾਲਾ। ਕਿੰਨੇ ਘੰਟੇ ਚੱਲਿਆ ਹੋਊ ਬਈ?
ਇਹ ਚੱਲਿਆ ਗਿਆ ਜੀ 3500 ਘੰਟਾ ਚੱਲਿਆ ਹੋਇਆ ਜੀ।
3500 ਘੰਟਾ ਚੱਲਿਆ। ਰੰਗ ਪੇਂਟ ਦਾ ਬਈ?
ਰੰਗ ਪੇਂਟ ਦਾ ਰੇਨ ਵਾਲਾ, ਕੱਲੀ ਮਰਗਾੜਾਂ ਦੀ ਟੱਚਿੰਗ ਹੋਈ ਵੀ ਆ ਬਾਈ ਥੱਲੇ ਮਾੜੀ ਮੋਟੀ ਹਲਕੀ ਜੀ। ਹਾਂ।
ਬਾਕੀ ਮਗਰਾੜਾਂ ਦੀ ਅੰਦਰੋਂ ਅੰਦਰੋਂ ਆ,
ਹਾਂ, ਅੰਦਰੋਂ ਅੰਦਰੋਂ ਟੱਚਿੰਗ ਆ ਗਈ ਮਾੜੀ ਮੋਟੀ, ਬਾਹਰੋਂ ਨਹੀਂ ਹੈਗੀ ਇਹਦੀ ਜੀ।
ਠੀਕ ਆ ਜੀ।
ਰਿੰਬਾ ਰੁੰਬਾ ਦਾ ਟਰੈਕਟਰ ਸਾਰਾ ਰੇਨ ਵਾਲਾ ਜੀ ਕਿੰਨਾ ਹੈਗਾ ਗਾ।
ਠੀਕ ਆ ਜੀ।
ਸ਼ੋਅ ਦਾ ਟਰੈਕਟਰ ਸਾਰਾ ਰੇਨ ਵਾਲਾ ਕਿੰਨਾ ਹੈਗਾ ਇਹ ਜੀ।
ਠੀਕ ਆ ਜੀ। ਫੁੱਲ ਚੰਗਾ ਟਰੈਕਟਰ ਆ।
ਹਾਂ।
ਡਿਮਾਂਡ ਕਿੰਨੀ ਹੈ ਜੀ?
ਡਿਮਾਂਡ ਇਹਦੀ 4,55,000 ਰੁਪਏ ਕਹਿੰਦੇ ਆ ਜੀ।
455?
ਹਾਂਜੀ।
ਠੀਕ ਆ ਜੀ। ਤੇ ਕਿੰਨੇ ਕੁ ਤੱਕ ਬਣ ਜੂ ਜੀ?
ਮੌਕੇ ਤੇ ਤੁਹਾਡਾ ਮਾਣ ਤਾਣ ਕਰ ਦਾਂਗੇ, ਕੋਈ ਨਹੀਂ, ਤੁਹਾਡੀ ਵੀਡੀਓ ਦੇਖ ਕੇ ਆਊਗਾ, ਕੋਈ ਗੱਲ ਨਹੀਂ।
GST ਘਟ ਗਿਆ ਬਈ ਹੁਣ।
ਹਾਂ, ਕੋਈ ਗੱਲ ਨਹੀਂ ਵੱਡੇ ਭਾਈ, ਕਰ ਦਾਂਗੇ ਪੂਰਾ, ਕੋਈ ਉਹ ਗੱਲ ਨਹੀਂ।
ਠੀਕ ਆ ਜੀ। ਅੱਗੇ ਜੀ?
ਅੱਗੇ ਆਪਣੇ ਕੋਲ ਜੌਂਡੀਅਰ 5210 ਜੀ।
ਅੱਗੇ ਜੀ ਜੌਂਡੀਅਰ ਆ ਗਿਆ 5210, ਪੰਜਾਬ ਨੰਬਰ, PB 3 ਬਠਿੰਡੇ ਦਾ ਨੰਬਰ ਹੈ।
22 model ਜੀ।
ਮਾਡਲ ਆ ਗਿਆ ਜੀ?
22 ਜੀ।
22, 23 ਦੀ ਕਾਪੀ ਜੀ?
23 ਦੀ ਕਾਪੀ ਜੀ।
ਠੀਕ ਆ ਜੀ। ਟਾਇਰ ਟੂਰ ਬਈ?
ਟਾਇਰ ਮੂਹਰਲੇ ਨਵੇਂ ਲੱਗੇ ਹੋਏ ਆ, ਨਾਲ ਦੇ ਟਾਇਰ ਮਗਰਲੇ ਜੀ।
ਬੈਕ ਵਾਲੇ ਟਾਇਰ ਬਈ ਨਾਲ ਫਰੰਟ ਵਾਲੇ ਨਵੇਂ ਟਾਇਰ ਆ ਗੁੱਡੀਅਰ ਦੇ।
ਨਾਲ ਦੇ ਆ, ਮੂਹਰਲੇ ਨਵੇਂ ਲਾਏ ਹੋਏ ਆ ਜੀ। ਖੁੱਲ੍ਹਵੇਂ ਹਿੱਸੇ ਵਾਲਾ ਟਰੈਕਟਰ ਆ ਜੀ ਇਹ, ਟੌਪ ਮਾਡਲ ਜੀ।
ਖੁੱਲ੍ਹਵੇਂ ਹਿੱਸੇ ਚ ਆ ਗਿਆ।
ਡਬਲ ਡਿਸਟ੍ਰੀਬਿਊਟਰ, ਡਬਲ PTO।
ਠੀਕ ਹੈ ਜੀ, ਡਬਲ ਹੀ ਡਿਸਟ੍ਰੀਬਿਊਟਰ, ਡਬਲ PTO, fibre ਵਾਲੀ
ਕਨੋਪੀ ਨਾਲ ਲੱਗੀ ਹੈ ਜੀ। ਹਾਂ।
ਕੰਡੀਸ਼ਨ ਦਾ ਪੂਰਾ ਫੁੱਲ ਚੰਗਾ ਟਰੈਕਟਰ।
ਪੂਰਾ ਟਰੈਕਟਰ ਚੰਗਾ ਹੈਗਾ ਜੀ, ਕਿੰਨਾ ਕਹਿੰਦਾ ਓਨਾ ਨਜਾਇਜ਼ ਚੰਗਾ ਹੈਗਾ।
4 ਸਪੀਡ ਆ, ਗੇਅਰ?
ਹਾਂ, 4 ਸਪੀਡ ਜੀ।
4 ਸਪੀਡ।
ਪਹਿਲੇ ਨਾਂ ਜੀ।
ਹਾਂਜੀ।
ਟਰੈਕਟਰ ਦੀ ਗਾਰੰਟੀ ਪਈ ਆ 2 ਸਾਲ ਦੀ, ਉਹ ਦਵਾਵਾਂਗੇ, ਫੁੱਲ ਬੀਮਾ ਟਰੈਕਟਰ ਦਾ ਜੀ।
ਠੀਕ ਹੈ ਜੀ।
ਹਾਂ, 2 ਸਾਲ ਦੀ ਗਾਰੰਟੀ ਆ, ਫੁੱਲ ਬੀਮਾ ਟਰੈਕਟਰ ਦਾ।
ਠੀਕ।
ਉਹ ਦਵਾਵਾਂਗੇ ਜੀ, ਪਹਿਲੇ ਨਾਂ, ਨਗਦ ਕੈਸ਼ ਨਿਕਲਿਆ ਬਾਈ।
ਠੀਕ ਹੈ ਜੀ। ਡਿਮਾਂਡ ਜੀ?
ਡਿਮਾਂਡ 7,65,000 ਰੁਪਏ ਕਹਿੰਦੇ ਆ ਜੀ। ਅੱਗੇ ਆਪਣੇ ਕੋਲ ਸੋਨਾਲੀਕਾ ਹੈਗਾ ਜੀ, 160 ਵਾਲਾ ਜੀ ਉਹ।
ਅੱਗੇ ਦਿਖਾਉਣੇ ਆ ਜੀ ਸੋਨਾਲੀਕਾ।
60 ਵਾਲਾ ਜੀ?
ਇਹ 60 ਵਾਲਾ ਸੋਨਾਲੀਕਾ 4 ਮਾਡਲ ਜੀ।
ਹਾਂਜੀ।
ਪੰਜਾਬ ਨੰਬਰ ਆ ਬਾਈ।
ਠੀਕ ਹੈ ਜੀ।
ਚਾਰੇ ਟਾਇਰ ਆਪਾਂ ਆਪ ਨੇ ਪਾਏ ਨਵੇਂ। ਨਾਲ ਦੇ ਟਾਇਰ ਟਰੈਕਟਰ ਦੇ, ਹਾਂ, ਚਾਰ ਨਾਲ ਦੇ ਟਾਇਰ ਟਰੈਕਟਰ ਦੇ ਖਤਮ ਸੀਗੇ ਜਮਾ, ਆਪਾਂ ਆਪ ਨੇ ਬਦਲਿਆ ਜੀ।
ਕੀ ਆਪਾਂ ਕਹਿ ਦਈਏ ਵੀ ਇਹ ਪਹਿਲੀ ਜੋੜੀ ਆ?
ਪਹਿਲੀ ਜੋੜੀ ਆ ਜੀ, ਪਾਵਰ ਸਟੀਅਰਿੰਗ ਕੰਪਨੀ ਚੋਂ ਹੋਇਆ ਵਾ, ਡਬਲ ਡਿਸਟ੍ਰੀਬਿਊਟਰ ਹੈਗਾ।
ਪਾਵਰ ਕੰਪਨੀ ਬੰਨਿਓ ਹੋਇਆ ਹੋਇਆ ਬਾਈ, ਡਬਲ ਐਕਟਿਵ ਪਾਵਰ ਸਟੀਅਰਿੰਗ।
ਹਾਂ।
60 ਵਾਲਾ ਸੋਨਾਲੀਕਾ, ਬੈਕ ਵਾਲੇ ਟਾਇਰ ਵੀ ਨਵੇਂ ਪਏ ਆ ਬਈ, ਕਾਹੜੇ ਵਰਗੇ। ਸੀਟ ਦਾ ਚੌਕੜਾ।
ਟਰੈਕਟਰ ਸਾਰਾ ਓਰੀਜਨਲ ਹੈਗਾ, ਟਰੈਕਟਰ ਤੇ ਭੋਰਾ ਕਲਮ ਨਹੀਂ ਲੱਗੀ ਕਿੰਨੀ ਵੀ ਉਹ ਹੈ ਜੀ।
ਰਿੰਬਾ ਰੁੰਬਾ ਦਾ ਵੀ ਦੇਖ ਸਕਦੇ ਹੋ ਕਿੰਨਾ ਚੰਗਾ ਪਿਆ ਟਰੈਕਟਰ। ਬੈਕ ਸਾਈਡ ਦੀ ਕੰਡੀਸ਼ਨ, ਮਰਗਾੜ ਮਰੂਟ ਦਾ
ਮਰਗਾੜ ਬਾਈ ਕਿਵੇਂ ਹੈਗੇ ਆ ਯਾਰ, ਓਰੀਜਨਲ ਮਰਗਾੜ।
ਓਰੀਜਨਲ ਆ।
ਖਰਿਆ ਪਗਾ ਉਹ ਇੱਕਰੀ ਹੈਗੇ ਸਾਰੇ ਸਟਿੱਕਰ ਨਾਲ ਦੇ, ਕੋਈ ਛੇੜਖਾਨੀ ਨਹੀਂ ਕਰੀ।
ਛੇੜਛਾੜ ਨਹੀਂ
ਸਟਿੱਕਰ ਸ਼ੁੱਕਰ ਕਿਵੇਂ ਹੈਗੇ ਨਾਲ ਦੇ ਆ ਦੇਖੋ।
ਠੀਕ ਹੈ ਜੀ।
ਹਾਂ।
ਤੇ ਮਾਡਲ ਆ ਗਿਆ ਜੀ ਇਹ?
ਮਾਡਲ 4 ਆ ਜੀ।
ਡਿਮਾਂਡ ਜੀ?
2,75,000 ਰੁਪਏ ਜੀ।
275?
ਹਾਂਜੀ।
ਇਹ ਕਿੰਨੇ ਕੁ ਦਾ ਹੋ ਜੂ ਜੀ?
ਇਹ ਦੇ ਦਾਂਗੇ 2.5 ਲੱਖ ਰੁਪਏ ਦਾ ਟਰੈਕਟਰ ਜੀ।
ਠੀਕ ਹੈ ਜੀ। ਅੱਗੇ ਜੀ?
ਹਾਂ, ਬਸ ਆਪਣੇ ਕੋਲ ਤਿੰਨ ਟਰੈਕਟਰ ਹੀ ਸੀਗੇ ਜੀ।
ਤਿੰਨ ਟਰੈਕਟਰ ਹੈ। ਤੇ ਹੋਰ ਵੀ ਹੁੰਦੇ ਆ ਬਾਈ?
ਹਾਂ, ਟਰੈਕਟਰ ਆਪਣੇ ਕੋਲ ਘਰੇ ਖੜਾ ਜੀ ਇੱਕ ਆਪਣੇ ਕੋਲ 36 30, ਉਹ ਤਿਆਰ ਹੋਈ ਜਾਂਦਾ ਹੈਗਾ ਟਰੈਕਟਰ ਜੀ।
ਠੀਕ ਹੈ ਜੀ, ਉਹ ਅਗਲੀ ਮੰਡੀ ਆ ਠੀਕ ਆ, ਪਿੰਡ ਕਿਹੜਾ ਜੀ?
ਉਹ ਅਗਲੀ ਮੰਡੀ ਆ ਜੂਗਾ ਜੀ, ਹਾਂ। ਪਿੰਡ ਭੁੱਚੋ ਮੰਡੀ ਟਰੈਕਟਰ ਹੁੰਦੇ ਆ, ਦੇਸ਼ ਮੈਡੀਕਲ ਕੋਲੇ ਆਪਣਾ ਨੌਰਾ ਹੈਗਾ ਜੀ।
ਹਾਂਜੀ।
ਉੱਥੇ ਟਰੈਕਟਰ ਹੁੰਦੇ ਹੈਗੇ ਜੀ ਆਪਣੇ ਜੀ।
ਠੀਕ ਹੈ ਜੀ, ਨੰਬਰ ਦੱਸ ਦਿਓ ਜੀ ਫੋਨ।
8542 ਜੀ, 25794 ਜੀ।
ਠੀਕ ਹੈ ਜੀ, ਜਿਵੇਂ ਉੱਚੇ ਮਾਡਲ ਆ ਤੇ ਲੋਨ ਵਗੈਰਾ ਹੋ
ਹਾਂ, ਲੋਨ ਵਗੈਰਾ ਹੋ ਜਾਂਦਾ ਜੀ, ਉਹ 44 ਤੇ ਵੀ ਲੋਨ ਹੋ ਜਾਊਗਾ, 52 10 ਤੇ ਵੀ ਲੋਨ ਹੋ ਜਾਊਗਾ ਜੀ।
ਠੀਕ ਹੈ ਜੀ।
ਹਾਂ।
ਤੇ ਪੁਰਾਣਾ ਟਰੈਕਟਰ ਕੱਟ ਲਓ?
ਹਾਂਜੀ, ਕੱਟਿਆ ਜਾਊਗਾ ਵਿੱਚ ਜੀ।
ਠੀਕ ਹੈ ਜੀ, ਸਕਰੀਨ ਤੇ ਵੀ ਬਾਈ ਦਾ ਨੰਬਰ ਚੱਲ ਰਿਹਾ, ਕੋਈ ਵੀ ਟਰੈਕਟਰ ਖਰੀਦਣਾ ਕੰਟੈਕਟ ਕਰ ਲਿਓ। ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਕਰ ਦਿਓ ਜੀ। ਧੰਨਵਾਦ।